ਸਾਰਿਆਂ ਨੂੰ ਜੀ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ। ਇਹ ਤੋਂ ਪਹਿਲਾਂ ਆਪਾਂ ਵਲੌਗ ਸ਼ੁਰੂ ਕਰੀਏ, ਉਰੇ ਬੱਚੇ ਨੇ ਹਨਾ ਪਿਓਰ ਮਹਾਰਾਸ਼ਟਰ ਵਾਲੇ, ਜਿਹੜੀ ਤੁਸੀਂ ਲੁੱਕ ਦੇਖ ਸਕਦੇ ਹੋ, ਸਾੜੀਆਂ ਨੇ, ਇਹਨਾਂ ਦੇ ਨਾਮ ਬੜੇ ਸੋਹਣੇ ਨੇ। ਇੱਕ ਵਾਰ ਬੱਚੇ ਸਾਰੇ ਨਾਮ ਦੱਸਿਓ ਆਪਣੇ, ਇੱਕ ਇੱਕ ਵਾਰ ਨਾਮ ਬਤਾਨਾ ਆਪਣਾ।
ਇੱਕ ਇੱਕ ਪਤਾ।
ਥੋੜਾ ਉੱਚੀ ਉੱਚੀ ਬੋਲ।
आराधना.
ਆਰਾਧਨਾ,
ਆਰਾਧਨਾ, ਕਿੰਨਾ ਪਿਆਰਾ।
नंदिनी.
ਨੰਦਨੀ,
ਨੰਦਨੀ, ਅਨੂਸਇਆ, ਸੰਸਕ੍ਰਿਤੀ, ਗੰਗਾ
अनुसया. संस्कृती. गंगासागर.
ਵਾਹ ਬਈ ਵਾਹ।
ਗੰਗਾ ਸਾਗਰ,
गौरी.
ਗੌਰੀ।
ਗੌਰੀ। ਇਹ ਗੌਰੀ ਨਾਮ ਗਗਨ ਦਾ ਵੀ ਹੈ। ਮੈਂ ਪ੍ਰੇਮ ਨਾਲ ਵੈਸੇ ਗੌਰੀ ਬੋਲਦਾ ਨਾ ਇਹਨੂੰ।
ਅੱਛਾ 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 ਅੱਛਾ। ਤੇ ਆਪਾਂ ਆਏ ਹੋਏ ਸੀਗੇ ਜੀ ਭਾਈ ਸਾਹਿਬ ਉਹਨਾਂ ਦੇ ਘਰੇ ਸ਼ਿਕਾਰ ਘਾਟ, ਤੇ ਪ੍ਰਸ਼ਾਦਾ ਪਾਣੀ ਛਕ ਲਿਆ ਆਪਾਂ।
ਇਹ ਗੌਰੀ
ਬੱਚੇ ਦੇਖ ਕੇ ਮੈਨੂੰ ਇੰਨੀ ਖੁਸ਼ੀ ਹੋਈ, ਟ੍ਰੈਡੀਸ਼ਨਲ ਜਿਹੜੀ ਡਰੈਸ ਪਾਈ ਹੋਈ ਸੀਗੀ। ਤੇ ਇਹਨਾਂ ਨੇ ਕਵਿਤਾ ਵੀ ਸੁਣਾਈ ਇੱਕ ਸਾਵਿਤਰੀ ਬਾਈ ਤੇ। ਤੁਹਾਨੂੰ ਦੱਸ ਦਈਏ ਵੀ ਸਾਵਿਤਰੀ ਬਾਈ ਇੰਡੀਆ ਦੀ ਪਹਿਲੀ ਫੀਮੇਲ ਟੀਚਰ ਸੀ। ਸਾਨੂੰ ਗੂਗਲ ਤੋਂ ਪਤਾ ਲੱਗਿਆ, ਸਾਨੂੰ ਪਤਾ ਨਹੀਂ ਸੀਗਾ। ਮੈਨੂੰ ਬੜੇ ਵਧੀਆ ਲੱਗੇ।
ਤੇ ਭੈਣ ਜੀ ਹੋਣਾਂ ਨੇ ਬਹੁਤ ਸੇਵਾ ਕੀਤੀ।
ਹਾਂ, ਪ੍ਰਸ਼ਾਦਾ ਪਾਣੀ ਛਕ ਲਿਆ ਸੀ ਅਸੀਂ ਪੂਰਾ, ਤੇ ਹਲੇ ਸਾਨੂੰ ਧੱਕੇ ਨਾਲ ਹੋਰ ਫੀਡ ਕਰ ਰਹੇ ਸੀ, ਅਸੀਂ ਵੀ ਨਹੀਂ ਹੁਣ ਬੱਸ ਹੋ ਗਈ ਸਾਡੀ, ਹੁਣ ਸਾਡੀ ਬੱਸ ਆ। ਉਹਦਾ ਹੇਅਰ ਸਟਾਈਲ ਕਿੰਨਾ ਘੈਂਟ ਫੁੱਲ ਉੱਤੇ ਲਾਇਆ ਹੋਇਆ ਨਾ, ਬਾਹਲਾ ਵਧੀਆ ਹੋਇਆ।
ਇਹਦਾ ਨਾ
ਇਹ ਸਵੇਰੇ ਮੈਨੂੰ ਪੁੱਛ ਕੇ ਗਈ ਕਿ ਮੈਂ ਹੇਅਰ ਸਟਾਈਲ ਕਿਆ ਕਰੂੰ, ਕਿਆ ਕਰਕੇ ਜਾਊਂ ਹੇਅਰ ਸਟਾਈਲ।
ਇਹ ਬਹੁਤ ਕਿਹਦਾ ਇਹ ਦੇਖੋ, ਇਹ ਆ ਫੁੱਲ ਲਾਇਆ ਵਧੀਆ ਕਹਿੰਦਾ।
ਬਹੁਤ ਅੱਛਾ।
ਕਹਿਣ ਲੱਗ ਰਿਹਾ।
ਹਾਂ,
ਇਹਨਾਂ ਨੂੰ ਤਾਂ ਪੰਜਾਬੀ ਸਮਝ ਨਹੀਂ ਆ ਰਹੀ ਹੋਣੀ ਵੈਸੇ।
ਜਿਹੜੀ ਨਾਲ ਦੀ ਕੁੜੀ ਆ, ਉਹ ਉਦਾਂ ਦਾ ਮੈਂ ਫਿਲਮਾਂ 'ਚ ਦੇਖਦਾ ਹੁੰਦਾ ਵੀ ਜਿਹੜੀ ਫਿਲਮਾਂ
ਹਨਾ ਹਨਾ,
ਆਵਾ ਨਾ।
ਦਾ ਨਾ, ਹਾਂ ਫਿਲਮਾਂ ਵਾਲਾ ਮੂਵੀਜ਼
ਹਾਂ।
ਹਾਂ
'ਚ ਦੇਖਿਆ ਹੋਇਆ ਆਪਾਂ ਵੀ ਇਦਾਂ ਦੀ ਲੁੱਕ, ਇਦਾਂ ਦਾ ਹੇਅਰ ਸਟਾਈਲ।
ਹਾਂ, ਇਹ ਬੜੀ ਪਿਆਰੀ ਲੱਗਦੀ ਵੈਸੇ।
ਇਹਨਾਂ ਨੂੰ ਸ਼ਾਇਦ ਆਪਣੀ ਗੱਲ ਨਾ ਸਮਝ ਆਉਂਦੀ ਹੋਵੇ ਪੰਜਾਬੀ ਦੇ ਵਿੱਚ, ਇਹਨਾਂ ਨੂੰ ਨਹੀਂ ਆਉਂਦੀ ਹੋਣੀ,
ਹਾਂ, ਨਹੀਂ, ਪੰਜਾਬੀ ਇਹਨਾਂ ਨੂੰ ਨਹੀਂ ਆਉਂਦੀ, ਪੰਜਾਬੀ ਨਹੀਂ ਆਉਂਦੀ।
ਇਹਨਾਂ ਨੂੰ ਆਣੀ ਨੀ।
ਆਪਾਂ ਨੂੰ ਇਹਨਾਂ ਦੀ ਨਹੀਂ ਆਉਣੀ ਹੈਗੀ, ਪਰ ਫਿਰ ਵੀ ਕਨੈਕਸ਼ਨ ਜਿਹਾ ਵਧੀਆ ਬਣਿਆ, ਰੂਹ ਖੁਸ਼ ਹੋਈ ਦੇਖ ਕੇ ਬੱਚਿਆਂ ਨੂੰ ਕਿੰਨੇ ਪਿਆਰੇ ਲੱਗਦੇ ਨੇ।
ਹਾਂ, ਇਹ ਕਲਚਰ ਜਿਹੜਾ ਮਹਾਰਾਸ਼ਟਰ ਦੇ ਵਿੱਚ ਕਿੰਨੇ ਸੋਹਣੀਆਂ ਸਾੜੀਆਂ ਪਾਈਆਂ, ਵਧੀਆ ਲੱਗਦੇ ਆ ਦੇਖੋ ਇਹ। ਇਹ ਕਲਚਰ ਇਹਨਾਂ ਨੇ ਸਾਂਭਿਆ।
ਹਾਂਜੀ ਹਾਂਜੀ, ਕਿੰਨੇ ਪਿਆਰੇ।
ਹੁਣ ਅੱਜ ਕੱਲ ਪੰਜਾਬ ਦੀਆਂ ਸਕੂਲਾਂ ਦੇ ਵਿੱਚ ਡਰੈਸਾਂ ਉਹੋ ਜਿਹੀਆਂ ਪਾਉਂਦੇ ਨੇ, ਛੋਟੀਆਂ ਛੋਟੀਆਂ।
ਹਾਂਜੀ ਹਾਂਜੀ।
ਇਹਨਾਂ ਬੱਚਿਆਂ ਨੂੰ ਕ੍ਰਿਸਮਸ ਦਾ, ਸੈਂਟੇ ਦਾ ਕੁਝ ਨਹੀਂ ਪਤਾ।
ਹਾਂ ਹਾਂ,
ਅੱਛਾ, ਨਹੀਂ ਵਧੀਆ ਵਧੀਆ।
ਨਹੀਂ, ਇਹ ਕੋਈ ਹੋਰ, ਹਾਂ, ਇਹ ਸਭ ਨਹੀਂ ਕਰਦੇ ਹੈਗੇ।
ਇਹ ਹਾਂ, ਪੰਜਾਬ ਦੇ ਵਿੱਚ ਡਰੈਸ ਹੋਰ ਤਰ੍ਹਾਂ ਦੀ ਹੁੰਦੀ ਹੈ, ਇਹੋ ਜਿਹੀ ਡਰੈਸ ਹੁੰਦੀ ਹੈ ਕਿ ਮਨ ਭੜਕੀਲੀਆਂ ਡਰੈਸਾਂ ਹੁੰਦੀਆਂ ਵਾ,
ਨਹੀਂ ਹਾਂ,
ਛੋਟੇ ਛੋਟੇ ਬੱਚਿਆਂ ਦੇ ਆਪਣੇ।
ਕਿਉਂਕਿ ਇਹ ਕਲਯੁਗ ਦਾ ਸਮਾਂ ਆ। ਤੁਸੀਂ ਜਿਹੋ ਜਿਹਾ ਤੁਸੀਂ ਅੱਖਾਂ ਨਾਲ ਦੇਖੋ, ਜਿਹੋ ਜਿਹੇ ਤੁਸੀਂ ਅੰਦਰ ਤੁਹਾਡੇ ਵਿਚਾਰ ਚੱਲਣਗੇ, ਫੁਰਨੇ ਚੱਲਣਗੇ।
ਨਹੀਂ ਸਾਡੇ ਇੱਕ ਸਿੰਘ ਬਾਹਰੋਂ ਆਏ ਸੀਗੇ, ਉਹਨਾਂ ਨੇ ਦੱਸਿਆ, ਉਹ ਏਅਰਪੋਰਟ ਤੇ ਸੀਗੇ, ਉਹ ਕਹਿੰਦੇ ਮੈਂ ਦੇਖਿਆ ਵੀ ਕੁੜੀਆਂ ਨੇ ਬਹੁਤ ਛੋਟੀਆਂ ਸਕਰਟਾਂ ਪਾਈਆਂ ਹੋਈਆਂ।
ਹਾਂਜੀ,
ਉਹ ਕਹਿੰਦੇ ਮੈਂ ਪੁੱਛਿਆ ਵੀ ਤੁਸੀਂ ਇਹ ਸਕਰਟ ਕਿਉਂ? ਕਹਿੰਦੇ ਅਸੀਂ ਤਾਂ ਆਪ ਵੀ ਅਨਕੰਫਰਟੇਬਲ ਫੀਲ ਕਰਦੇ, ਪਰ ਸਾਨੂੰ ਕਹਿੰਦੇ ਪਰ ਯੂਨੀਫਾਰਮ ਸਾਡੀ ਇਹ ਕਰਤੀ ਹੁਣ ਵੀ ਛੋਟੀ
ਹੂੰ।
ਹਾਂ, ਵਾਹ ਜੀ ਵਾਹ, ਇਹ ਚੀਜ਼ ਦੇਖੋ ਨਾ।
ਸਕਰਟਾਂ ਪਾਈਆਂ ਸੀ। ਉਹ ਕਹਿੰਦੇ ਵੀ ਅਸੀਂ ਸੋ ਇਹ ਚੀਜ਼ ਥੋੜੀ ਆਪਣੀ ਟ੍ਰੈਡੀਸ਼ਨਲ ਚੀਜ਼ ਲੁੱਕ ਸਾਂਭ ਕੇ ਰੱਖਣੀ ਚਾਹੀਦੀ।
ਹਾਂ,
ਕਿੰਨੇ ਪਿਆਰੇ ਲੱਗਦੇ ਕਲਰਫੁਲ ਹੈ ਨਾ, ਅਲੱਗ-ਅਲੱਗ ਰੰਗ ਕਿੰਨੇ ਵਧੀਆ ਲੱਗਦੇ ਆ।
ਹਾਂ, ਸਾਰੇ ਕਲਰ ਕਲਰ ਅਲੱਗ ਅਲੱਗ ਨੇ। ਹਾਂ
ਪਰ ਉਹਨਾਂ ਨੇ ਸਾੜੀ ਸਾਂਭੀ ਕਿੰਨੇ ਸੋਹਣੇ
ਹਾਂ
ਹਾਂ।
ਹਾਂ, ਸਾਂਭਣੀ ਵੀ ਆਉਣੀ ਚਾਹੀਦੀ ਹੈ, ਲਾਉਣੀ ਤਾਂ
ਤਰੀਕੇ ਨਾਲ ਹੋਈ ਆ ਨਾ। ਹਾਂ।
ਹਾਂ ਹਾਂ, ਨਹੀਂ ਨਹੀਂ, ਸਮਝ
ਸੌਖੀ ਆ, ਸਾਂਭਣੀ ਔਖੀ ਆ।
ਲਾ ਕੇ ਤੇ ਮੰਮੀਆਂ ਨੇ ਦਿੱਤੀ ਹੋਣੀ ਆ।
ਸਮਝ। ਇਹਨਾਂ ਦੀ ਮੰਮੀ ਦੀਆਂ ਸਾੜੀਆਂ ਵਾ ਇਹ, ਹੈ ਨਾ?
ਕਮਾਲ ਆ ਨਾ, ਮੰਮੀਆਂ ਦੇ ਵੀ ਆ ਗਈਆਂ ਇਹਨਾਂ ਦੀਆਂ।
ਹਾਂ, ਮੰਮੀ ਦੀਆਂ ਸਾੜੀਆਂ। ਹਾਂਜੀ, ਕਿਉਂਕਿ ਇਹ ਉੱਚ ਹਿਸਾਬ ਨਾਲ ਹੀ ਕਰਦੇ ਨਾ।
ਕਿਹੜੀ ਕਲਾਸ ਪੜ੍ਹਦੇ ਨੇ ਇੱਥੇ?
ये आप कौन सी क्लास में?
6.
सिक्स में।
7.
7, 6, 7, 4, 4, 5।
4. 4. 5. 4. 4.
ਅੱਛਾ,
ਅੱਛਾ, ਇੱਕ ਗੱਲ, ਆਪਣੇ ਪੰਜਾਬ 'ਚ ਦੇਖੋ, 6 7 ਦੀਆਂ ਕੁੜੀਆਂ 6 ਕਿੰਨੀਆਂ ਵੱਡੀਆਂ ਲੱਗਦੀਆਂ
ਹਾਂ।
ਹਾਂ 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 ਹਾਂ, ਆਪਣੇ ਹੁੰਦੜੇਲ ਹੁੰਦੜੇ ਦਾ ਕਹਿੰਦੇ ਨੇ ਬੱਚੇ, ਇਹ ਬੱਚੀਆਂ ਲੱਗਦੀਆਂ ਨੇ,
ਹਨਾ, ਪੂਰੀਆਂ ਫੁੱਲ ਔਨ, ਮਤਲਬ ਐਂ ਲੱਗਦਾ ਵੀ ਬਹੁਤ ਵੱਡੀਆਂ ਹੋ ਗਈਆਂ। ਹਾਂਜੀ ਹਾਂ, ਬੱਚੀਆਂ ਲੱਗਦੀਆਂ 6
ਹਾਂ, ਇਹਨਾਂ ਦੀ
ਬੱਚੀਆਂ ਲੱਗਦੀਆਂ ਨੇ।
7।
ਆਪਾਂ ਜੀ ਆਟੋ ਦੇ ਵਿੱਚ ਆਏ ਸੀਗੇ, ਮੈਂ ਤੇ ਮਹਿਕ ਜੀ ਸੀਗੇ ਦੋਨੇ ਜਣੇ ਅਸੀਂ, ਤੇ ਕਿਰਪਾਲ ਵੀਰੇ ਦਾ ਆਟੋ ਆ। ਕੱਲ੍ਹ ਵੀ ਅਸੀਂ ਨਾਲ ਗਏ ਸੀਗੇ, ਸੋ ਜਾਣਦੇ ਰਹੇ ਨਾ, ਉਰੀ ਜਾਣ ਪਛਾਣ ਹੋਈ ਸੀਗੀ ਇਹਨਾਂ ਨਾਲ। ਸੀ ਚੜ੍ਹਾਈ ਤੁਸੀਂ ਦੇਖਿਆ ਵੀਡੀਓ ਦੇ ਵਿੱਚ ਕਿੰਨੀ ਖਤਰਨਾਕ ਸਟੀਪ ਚੜ੍ਹਾਈ ਸੀਗੀ, ਪਰ ਭੱਜਦਾ ਬਹੁਤ ਆ ਸੀ। ਸਾਨੂੰ ਦੋ ਤਿੰਨ ਚੀਜ਼ਾਂ ਨਹੀਂ ਕੱਟਿਆ ਰਸਤੇ ਵਿੱਚ, ਅਸੀਂ ਬੱਸ ਕੀ ਕਾਰ ਕੀ ਸਾਰੀਆਂ ਚੀਜ਼ਾਂ ਨੂੰ ਕੱਟਦੇ ਹੀ ਆਏ ਆ, ਇੰਨਾ ਜ਼ਿਆਦਾ ਖਿੱਚਿਆ ਹੋਇਆ ਸੀਗਾ। 12 ਕੁ ਕਿਲੋਮੀਟਰ ਦਾ ਡਿਸਟੈਂਸ ਸੀਗਾ। ਹੁਣ ਅਸੀਂ ਪ੍ਰਸ਼ਾਦਾ ਪਾਣੀ ਛਕ ਕੇ ਚਾਹ ਚੂਹ ਪੀ ਕੇ ਹੁਣ ਇੱਥੇ ਗੁਰਦੁਆਰਾ ਸਾਹਿਬ ਦਰਸ਼ਨਾਂ ਦੇ ਵਾਸਤੇ ਆਇਆ।
ਵੀਰੇ ਹੋਣਾ ਨੇ ਹਮ ਚੱਕਰ ਗੋਬਿੰਦ ਕੇ YouTube ਪੇਜ ਆ, ਵੀਰੇ ਹੋਣਾ ਕੋ ਆਏ ਸੀਗੇ।
ਹਾਂ, ਆਪਾਂ ਲਿੰਕ ਪਾ ਦਾਂਗੇ ਤੇ ਤੁਸੀਂ ਚੈੱਕ ਕਰ ਲਿਓ ਹਜ਼ੂਰ ਸਾਹਿਬ ਦੀਆਂ ਸਾਰੀਆਂ ਅਪਡੇਟਸ, ਵੀਡੀਓਜ਼।
ਅੱਖਾਂ ਜੀਆਂ ਧੁੱਪ 'ਚ ਥੋੜੀਆਂ ਜਿਹੀਆਂ ਉਹ ਹੋ ਗਈਆਂ। ਮੈਨੂੰ ਲੱਗਦਾ ਹੁੰਦਾ ਕਿ ਉਰੇ ਪੋਲਿਊਸ਼ਨ ਘੱਟ ਆ ਸ਼ਾਇਦ, ਬਾਕੀ ਪਤਾ ਨਹੀਂ।
ਪਤਾ ਨਹੀਂ ਧੁੱਪ ਪਰ ਵੱਧ ਚੁੱਪ, ਅੱਖਾਂ ਖੁੱਲੇ ਨਹੀਂ ਰਹੀਆਂ ਸੀ ਧੁੱਪ 'ਚ ਮੇਰੀਆਂ,
ਹਾਂਜੀ, ਕਿਉਂਕਿ ਸ਼ਾਇਦ ਨਾ ਮੈਨੂੰ ਲੱਗਦਾ ਲੁਧਿਆਣੇ ਆਪਣੇ ਫੈਕਟਰੀਆਂ ਜ਼ਿਆਦਾ ਨੇ ਇੱਥੇ, ਉਹ ਚੀਜ਼ ਦਾ ਫਰਕ ਹੋ ਸਕਦਾ ਆ।
ਉਹ ਕਾਰਨ ਹੋ ਸਕਦਾ। ਵੈਸੇ ਤਾਂ ਇਹ ਗੁਰਦੁਆਰਾ ਸਾਹਿਬ ਦਾ ਇਤਿਹਾਸ ਸਾਰਿਆਂ ਨੂੰ ਪਤਾ ਹੀ ਆ, ਜਿਹਨੂੰ ਨਹੀਂ ਪਤਾ ਆਪਾਂ ਅੰਦਰ ਜਾ ਕੇ ਦੱਸਦੇ ਹਾਂ।
ਹਾਂਜੀ, ਬਾਕੀ ਅੱਜ ਆਪਾਂ ਵੀਰੇ ਤੋਂ ਪੁੱਛਾਂਗੇ ਕਿਉਂਕਿ ਉਹਨਾਂ ਨੂੰ ਮਤਲਬ ਕੁਛ ਚੀਜ਼ਾਂ ਡਿਟੇਲ 'ਚ ਪਤਾ ਹੁੰਦੀਆਂ ਨੇ।
ਹਾਂ, ਤੇ ਜੀ ਆਪਾਂ ਭਾਈ ਸਾਹਿਬ ਨਾਲ ਹੋਣਾ ਨਾਲ ਇਹਨਾਂ ਦਾ ਹੀ ਨਗਰ ਆ ਇਹ, ਤੇ ਇਹਨਾਂ ਤੋਂ ਵਧੀਆ ਆਪਾਂ ਨੂੰ ਇੱਥੇ ਦਾ ਇਤਿਹਾਸ ਕੌਣ ਦੱਸ ਸਕਦਾ ਵਾ। ਇਹਨਾਂ ਨੇ ਆਪਣੀ ਜ਼ਿੰਦਗੀ ਦਾ ਲੰਬਾ ਸਮਾਂ ਇੱਥੇ ਗੁਜ਼ਾਰਿਆ। ਸੋ ਭਾਈ ਸਾਹਿਬ ਇੱਕ ਵਾਰ ਚੰਗੀ ਤਰ੍ਹਾਂ ਸੰਖੇਪ ਦੇ ਵਿੱਚ ਵੀ ਦੱਸ ਦਿਓ, ਪਰ ਲੋਕਾਂ ਨੂੰ ਪਤਾ ਵੀ ਲੱਗ ਜਾਵੇ ਵੀ ਇੱਥੇ ਦਾ ਇਤਿਹਾਸ ਕੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਤਿਹਾਸ ਤਾਂ ਸੰਗਤ ਜੀ, ਇਹ ਅਸਥਾਨ ਜਿਸ ਅਸਥਾਨ ਤੇ ਇੱਕ ਉੱਚੀ ਜਿਹੀ ਪਹਾੜੀ ਤੇ ਸੁਸ਼ੋਭਿਤ ਬਹੁਤ ਰਮਣੀਕ ਅਸਥਾਨ ਆ। ਪਿੱਛੇ ਸਰੋਵਰ ਆ, ਇੱਥੇ ਦਰਖਤ ਵੀ ਨੇ ਅੰਬ ਦੇ, ਸਾਰੇ ਜਿਹੜੇ ਹੈਗੇ ਦਰਖਤ ਹਰੇ ਭਰੇ ਪੂਰੇ ਲੱਗੇ ਹੋਏ ਨੇ ਦਰਖਤ। ਸਮੇਂ ਸਮੇਂ ਅਨੁਸਾਰ ਇਸ ਦਰਖਤਾਂ ਨੂੰ ਅੰਬ ਵੀ ਆਉਂਦੇ ਨੇ ਤੇ ਜਿਹੜੇ ਅੰਬ ਨੇ ਸੰਗਤਾਂ ਨੂੰ ਵੀ ਵਰਤਾਏ ਜਾਂਦੇ ਨੇ। ਇਹ ਉੱਚੀ ਜਿਹੀ ਪਹਾੜੀ ਦੇ ਸੁਸ਼ੋਭਿਤ, ਇਹ ਉੱਚੀ ਜਿਹੀ ਪਹਾੜੀ ਤਾਂ ਆ ਕਿਉਂਕਿ ਇੱਥੇ ਇੱਕ ਜੂਨੀ ਜਿਹੜੀ 84 ਜੂਨੀ ਜਿਹੜੀਆਂ ਉਹਦੇ ਵਿੱਚ ਮੂਲਾ ਖੱਤਰੀ ਹੋਇਆ, ਜੋ ਆਪਣਾ ਮੂਲਾ ਖੱਤਰੀ ਆਪਣੀ 84 ਜੂਨ ਭੁਗਤ ਰਿਹਾ ਸੀਗਾ ਇਹਨਾਂ ਪਹਾੜੀ ਉੱਚੀ ਜਿਹੀ ਜੰਗਲ ਦੇ ਵਿੱਚ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜਦ ਇਸ ਪਾਵਨ ਧਰਤੀ ਤੇ ਆਏ, ਹਜ਼ੂਰ ਸਾਹਿਬ ਵਾਲੀ ਧਰਤੀ ਤੇ, ਸਭ ਤੋਂ ਪਹਿਲਾਂ ਹਜ਼ੂਰ ਸਾਹਿਬ ਆਣ ਕੇ ਜਿੱਥੇ ਡੇਰਾ ਲਾਇਆ ਹੀਰਾ ਘਾਟ ਸਾਹਿਬ ਮਹਾਰਾਜ ਨੇ। ਹੀਰਾ ਘਾਟ ਸਾਹਿਬ ਨਾਲ ਬਹਾਦਰ ਸ਼ਾਹ ਵੀ ਸੀਗਾ ਨਾਲ। ਉਹ ਬਹਾਦਰ ਸ਼ਾਹ ਵੀ ਇਸ ਸਥਾਨ ਤੇ ਆਇਆ ਜਦ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਹੀਰੇ ਘਾਟ ਡੇਰਾ ਲਾਇਆ, ਮਾਤਾ ਸਾਹਿਬ ਦੇਵਾਂ ਜੀ ਦੇ ਸਥਾਨ ਤੇ ਲੰਗਰ ਛਕਣਾ, ਤੇ ਇੱਥੇ ਆਣ ਕੇ ਮਹਾਰਾਜ ਨੇ ਸ਼ਿਕਾਰ ਖੇਡਣ ਵਾਸਤੇ ਆਉਂਦੇ ਸੀ ਇਸ ਜੰਗਲ ਦੇ ਇਲਾਕੇ ਦੇ ਵਿੱਚ। ਦੇਖੋ ਬਹਾਦਰ ਸ਼ਾਹ ਵੀ ਨਾਲ ਸੀ। ਜਦ ਮਹਾਰਾਜ ਸ਼ਿਕਾਰ ਖੇਡ ਰਹੇ ਸੀ, ਸ਼ਿਕਾਰ ਜਦੋਂ ਖਰਗੋਸ਼ ਨੂੰ ਤੀਰ ਮਾਰ ਕੇ ਮਾਰਿਆ ਤੇ ਬਹਾਦਰ ਸ਼ਾਹ ਦੇ ਮਨ 'ਚ ਸ਼ੰਕਾ ਆ ਵੀ ਤੁਸੀਂ ਤੇ ਇੰਨੇ ਸਮਰੱਥ ਹੋ ਮਹਾਰਾਜ, ਗੁਰੂ ਹੋ ਤੁਸੀਂ, ਇੱਕ ਇਹਦਾ ਕਿਉਂ ਤੁਸੀਂ ਸ਼ਿਕਾਰ ਕੀਤਾ ਆ?
ਨਾਲੇ ਆਮ ਤੌਰ ਤੇ ਬੰਦਾ ਕਹਿੰਦਾ ਵੀ ਵੱਡੀ ਚੀਜ਼ ਦਾ ਸ਼ਿਕਾਰ ਕਰਨਾ, ਵੀ ਛੋਟੀ ਚੀਜ਼ ਦਾ ਸ਼ਿਕਾਰ ਕਿਉਂ ਕੀਤਾ?
ਹਾਂ, ਤੇ ਉਹ ਉਧਾਰ ਕਰਨਾ ਸੀ। ਫਿਰ ਮਹਾਰਾਜ ਨੇ ਦੱਸਿਆ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਭਈ ਇਹਦਾ ਅਸੀਂ ਕੋਈ ਸ਼ਿਕਾਰ ਨਹੀਂ ਕੀਤਾ, ਇਹਦਾ ਉਧਾਰ ਕੀਤਾ ਆ। ਇਹ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਸੇਵਕ ਸੀਗਾ, ਸਿਆਲਕੋਟ ਦਾ ਰਹਿਣ ਵਾਲਾ ਸੀ ਮੂਲਾ ਖੱਤਰੀ। ਤੇ ਇਹ ਗੁਰੂ ਜਦ ਮਹਾਰਾਜ ਗਏ ਸੀ ਸਿਆਲਕੋਟ, ਮਰਦਾਨੇ ਨੂੰ ਕਿਹਾ ਵੀ ਜਾ ਸੱਚ ਤੇ ਝੂਠ ਖਰੀਦ ਕੇ ਲਿਆ। ਤੇ ਮੂਲਾ ਖੱਤਰੀ ਆਪਣੀ ਹੱਟੀ ਤੇ ਬੈਠਾ ਹੋਇਆ ਸੀਗਾ। ਤੇ ਮਰਦਾਨਾ ਕਹਿੰਦਾ ਬਈ ਮਹਾਰਾਜ ਨੇ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਕਿਹਾ ਬਈ ਜਾ ਤੂੰ ਸੱਚ ਤੇ ਝੂਠ ਖਰੀਦ ਕੇ ਲਿਆ। ਤੇ ਮਰਦਾਨਾ ਗਿਆ ਤੇ ਹੱਟੀ ਤੇ ਬੈਠਾ ਸੀ ਮਰਦਾਨਾ, ਮੂਲਾ ਖੱਤਰੀ। ਤੇ ਕਹਿੰਦਾ ਬਈ ਸੱਚ ਤੇ ਝੂਠ ਦੇ। ਮੂਲੇ ਖੱਤਰੀ ਨੇ ਕਿਹਾ ਬਈ ਜਿਉਣਾ ਸੱਚ ਮਰਨਾ ਝੂਠ। ਇਸ ਤਰ੍ਹਾਂ ਹੁੰਦਾ ਨਾ, ਜਿਉਣਾ ਮਰਨਾ ਸੱਚ।
ਜਿਉਣਾ ਝੂਠ ਮਰਨਾ ਸੱਚ।
ਹਾਂਜੀ। ਤੇ ਫਿਰ ਉਸ ਤੋਂ ਬਾਅਦ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਕਿਹਾ ਵੀ ਲਿਆਓ ਇਹੋ ਜਿਹੇ ਬੰਦੇ ਨੂੰ। ਫਿਰ ਮਹਾਰਾਜ ਕੋਲ ਗਏ ਆ। ਫਿਰ ਉਸ ਤੋਂ ਬਾਅਦ ਫਿਰ ਮਹਾਰਾਜ ਨਾਲ ਹੀ ਰਹਿਣ ਲੱਗ ਪਿਆ ਮੂਲਾ ਖੱਤਰੀ। ਤੇ ਮਹਾਰਾਜ ਨਾਲ ਕੁਝ ਦਿਨ ਰਿਹਾ, ਉਧਰ ਫਿਰ ਘਰਦਿਆਂ ਨੇ ਬੁਲਾ ਲਿਆ ਉਹਨੂੰ। ਤੇ ਘਰਦਿਆਂ ਨੇ ਬੁਲਾਉਣ ਤੋਂ ਬਾਅਦ ਮਹਾਰਾਜ ਕੋਲੋਂ ਚਲੇ ਗਿਆ ਘਰੇ। ਤੇ ਘਰੇ ਜਾਣ ਤੋਂ ਬਾਅਦ ਥੋੜੇ ਦਿਨ ਭਜਨ ਬੰਦਗੀ ਕਰਦਾ ਰਿਹਾ।
ਫਿਰ ਮਾਇਆ ਦਾ ਅਸਰ ਹੋਇਆ।
ਹਾਂ, ਬਸ ਬਸ ਬਸ, ਘਰਦਿਆਂ ਦਾ ਮਾਇਆ ਦਾ ਪਰਦਾ ਪੈ ਗਿਆ, ਮੋਹ ਪੈ ਗਿਆ ਘਰਦਿਆਂ ਦਾ।
ਹਾਂ,
ਤੇ ਮੁੜ ਕੇ ਮਹਾਰਾਜ ਕਹਿੰਦੇ ਆਪਣਾ ਸੇਵਕ ਸੀ, ਆਪਣੇ ਨਾਲ ਰਿਹਾ, ਕਿਉਂ ਨਹੀਂ ਆਇਆ ਵਾਪਸ?
ਪਰ ਗੁਰੂ ਸਾਹਿਬ ਦੀ ਕਮਾਲ ਦੀ ਗੱਲ, ਗੁਰੂ ਸਾਹਿਬ ਨੇ ਯਾਦ ਰੱਖਿਆ ਵੀ ਮੇਰਾ ਇੱਕ ਸਿੱਖ ਹੈਗਾ ਵਾ ਵੀ ਮਿਲ ਕੇ ਆਉਣਾ ਹਨਾ, ਕਮਾਲ ਕਰਦੇ।
ਹਾਂ, ਦੇਖੋ ਇਹ ਵੀ ਗੱਲ ਹੈ। ਵਾਹਿਗੁਰੂ, ਇਹ ਹਾਂ ਬਸ ਬਸ, ਦੇਖੋ ਮਹਾਰਾਜ ਨੇ ਯਾਦ ਰੱਖਿਆ। ਫਿਰ ਮਹਾਰਾਜ ਨੇ ਭੇਜਿਆ ਮਰਦਾਨੇ ਨੂੰ, ਜਾਓ ਬੁਲਾ ਕੇ ਲਿਆਓ ਨਾ। ਤੇ ਮਨਾ ਕਰਦਾ ਮਰਦਾਨੇ ਨੂੰ ਵੀ ਕਿ ਵੀ ਨਹੀਂ, ਘਰੇ ਹੈ ਨਹੀਂ ਗਾ। ਫਿਰ ਮਹਾਰਾਜ ਨੂੰ ਆਪ ਚੱਲ ਕੇ ਜਾਣਾ ਪਿਆ। ਗੁਰੂ ਨਾਨਕ ਦੇਵ ਜੀ ਮਹਾਰਾਜ ਫਿਰ ਆਪ ਗਏ, ਦੇਖੋ।
ਕਿੰਨਾ ਪਿਆਰ ਹੋਣਾ ਨਾ
ਹਾਂ ਹਾਂ, ਤੇ ਹਾਂ ਮਹਾਰਾਜ ਆਪ ਜਾਣਾ ਪਿਆ ਕਿਉਂਕਿ ਮਹਾਰਾਜ ਦਾ ਸੇਵਕ ਸੀਗਾ ਨਾ ਜੀ।
ਤੇ ਮਹਾਰਾਜ ਦਾ ਵੀ ਕਿੰਨਾ ਆਪਣੇ ਸਿੱਖ ਨਾਲ ਪਿਆਰ ਸੀਗਾ ਵੀ ਉਹ ਚੱਲ ਕੇ ਗਏ। ਹਾਂਜੀ।
ਤੇ ਮਹਾਰਾਜ ਨੇ ਫਿਰ ਜਾ ਕੇ ਬਾਹਰ ਘਰ ਖੜ ਕੇ ਆਵਾਜ਼ ਮਾਰੀ ਵੀ ਭਾਈ ਮੂਲਿਆ, ਮਾਈ ਮੂਲਾ ਘਰੇ ਹੈ? ਮਾਈ ਨੇ ਆਵਾਜ਼ ਮਾਰੀ, ਮੂਲਾ ਹੈ ਨਹੀਂ। ਹਾਲਾਂਕਿ ਉਹਨੇ ਪਿੱਛੇ ਲੁਕੋਤਾ ਸੀ, ਪਤਾ ਲੱਗ ਗਿਆ ਵੀ ਹੁਣ ਮਹਾਰਾਜ ਆਪ ਆਏ ਆ।
ਹੂੰ
ਫਿਰ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਆਵਾਜ਼ ਮਾਰੀ, ਮਾਈ ਮੂਲਾ ਘਰੇ ਹੈ? ਦੂਸਰੀ ਆਵਾਜ਼ 'ਚ ਵੀ ਕਹਿੰਦੇ ਨਹੀਂ ਨਹੀਂ।
ਨਹੀਂ ਹੈ ਨਹੀਂ
ਫਿਰ ਤੀਸਰੀ ਆਵਾਜ਼ ਮਾਰੀ ਮਹਾਰਾਜ ਨੇ, ਮਹਾਰਾਜ ਮਾਈ ਮੂਲਾ ਘਰੇ ਹੈ? ਨਹੀਂ ਨਹੀਂ। ਮੈਂ ਕਹਿੰਦਾ ਮਹਾਰਾਜ ਨੇ ਸਹਿ ਸੁਭਾਅ ਬਚਨ ਕੀਤਾ, ਨਹੀਂ ਹੈ ਤੇ ਹੈ ਨਹੀਂ।
ਤੇ ਹੈ ਹੀ ਨਹੀਂ।
ਹੂੰ।
ਦੇਖੋ ਸੱਪ ਲੜ ਕੇ ਮਰ ਗਿਆ, ਪਿਆਸ ਚ ਤੇ ਇਦਾਂ ਹੁੰਦਾ, ਸੱਪ ਲੜ ਕੇ ਮਰ ਗਿਆ।
ਹਾਂਜੀ।
ਦੇਖੋ ਐਸੀ ਕਿਰਪਾ। ਫਿਰ ਬਾਅਦ ਵਿੱਚ ਘਰਦਿਆਂ ਨੇ ਬਹੁਤ ਪਛਤਾਵਾ ਕੀਤਾ, ਪਿੰਡ ਦਿਆਂ ਨੇ ਵੀ ਪਛਤਾਵਾ ਕੀਤਾ ਵੀ ਅਸੀਂ ਝੂਠ ਬੋਲਿਆ ਹਨਾ, ਤਾਂ ਹੀ ਸਾਡੇ ਨਾਲ ਇਹ ਭਾਣਾ ਵਰਤਿਆ, ਦੇਖੋ ਨਾ।
ਹੂੰ
ਤੇ ਫਿਰ ਆਏ ਇਕੱਠੇ ਹੋ ਕੇ ਘਰ ਦੇ ਬੰਦੇ ਵੀ, ਪਿੰਡ ਦੇ ਵੀ ਲੋਕ ਆਏ, ਗੁਰੂ ਨਾਨਕ ਦੇਵ ਜੀ ਮਹਾਰਾਜ ਤੁਸੀਂ ਹੁਣ ਕੁਝ ਕਰੋ, ਇਹਦਾ ਭੁੱਲ ਬਖਸ਼ਾਉਣ ਆਏ ਸੀਗੇ।
ਭੁੱਲ ਬਖਸ਼ਾਉਣ ਆਏ ਹੋ।
ਫਿਰ ਮਹਾਰਾਜ ਨੇ ਕਿ ਵੀ ਹੁਣ ਇਹਦਾ 10ਵੇਂ ਜਾਮੇ ਚ ਉਧਾਰ ਕਰਾਂਗੇ।
ਪ੍ਰੋਮਿਸ ਕੀਤਾ ਗੁਰੂ ਸਾਹਿਬ ਨੇ, ਵਧੀਆ ਪ੍ਰੋਮਿਸ ਕੀਤਾ, ਕਹਿੰਦਾ ਕਿੰਨਾ ਵਧੀਆ
ਹਾਂ, ਕੀਤਾ ਹੋਇਆ ਪ੍ਰੋਮਿਸ ਮਹਾਰਾਜ ਨੇ। ਫਿਰ ਉਹ ਆਏ ਕਿ ਨਹੀਂ ਘੁੰਮਦੇ ਘੁੰਮਦੇ ਮਹਾਰਾਜ ਕਿੱਥੇ ਹੀਰਾ ਕਾਰਡ ਹੁਣ।
ਨਹੀਂ ਕਿੱਦਾਂ ਦਾ ਨਾ ਬੰਦਾ ਕਹਿੰਦਾ ਵੀ ਕਿਵੇਂ ਘੁੰਮ ਕੇ ਇੰਨੀ ਦੂਰ ਨਦੇ ਪਟਨਾ ਸਾਹਿਬ ਤੋਂ ਅਨੰਦਪੁਰ ਸਾਹਿਬ ਜੰਗਾਂ ਲੜਦੇ ਹੋਏ ਉਰੇ ਆਏ, ਪਰ ਮੂਲੇ ਦਾ ਉਧਾਰ ਕਰਨ ਲਈ ਆਏ।
ਹਾਂ, ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਜਿਹੜਾ ਦੇਖੋ ਅਨੰਦਪੁਰ ਸਾਹਿਬ ਕਿਲ੍ਹਾ ਛੱਡਿਆ, ਮੁਗਲਾਂ ਨੇ ਘੇਰਾ ਪਾਇਆ। ਕਿਲ੍ਹਾ ਛੱਡਣ ਤੋਂ ਬਾਅਦ ਸਰਸਾ ਨਦੀ ਚ ਆਏ, ਸਰਸਾ ਨਦੀ ਤੋਂ ਆਏ ਰੋਪੜ ਭੱਠਾ ਸਾਹਿਬ ਆਏ, ਭੱਠੇ ਸਾਹਿਬ ਤੋਂ ਜੰਗਲ ਮਾਛੀਵਾੜਾ ਜੰਗਲ ਗਏ, ਦਿਨੇ ਕਾਂਗੜ ਗਏ। ਫਿਰ ਦਮਦਮਾ ਸਾਹਿਬ ਮਹਾਰਾਜ ਨੇ ਚਾਰ ਸਰੂਪ ਲਿਖਾਏ, ਚਾਰੇ ਤਖਤਾਂ ਤੇ ਭੇਜੇ। ਤੇ ਦਮਦਮਾ ਸਾਹਿਬ ਤੋਂ ਬਾਅਦ ਫਿਰ ਪੁਸ਼ਕਰ ਜਾ ਕਰ ਰਾਜਸਥਾਨ ਹੁੰਦੇ ਹੋਏ ਮਹਾਰਾਜ ਇਸ ਧਰਤੀ ਦੇ ਵਿੱਚ ਆਏ।
ਹੂੰ
ਇੱਥੇ ਆਉਣ ਦਾ ਕਾਰਨ ਇਹੋ ਹੀ ਸੀਗਾ ਕਿ ਮਹਾਰਾਜ ਦਾ ਸਤਯੁਗੀ ਤਪਸਥਾਨ ਪ੍ਰਗਟ ਕਰਨਾ ਸੀਗਾ।
ਹੂੰ ਹੂੰ
ਕਲਯੁਗ ਦੇ ਵਿੱਚ ਇਸ ਸਥਾਨ ਤੇ ਆਉਣ ਦਾ ਇਹੋ ਕਾਰਨ ਸੀ ਮਹਾਰਾਜ ਦਾ ਕਿ ਇੱਕ ਮੂਲੇ ਖੱਤਰੀ ਦਾ ਉਧਾਰ ਕਰਨਾ ਸੀਗਾ ਤੇ ਸਤਯੁਗੀ ਤਪਸਥਾਨ ਪ੍ਰਗਟ ਕਰਨਾ ਸੀਗਾ। ਦੇਖੋ, ਇਹ ਐਸੀ ਧਰਤੀ ਹੈ ਕਿ ਇੱਥੇ ਮਾਤਾ ਜੀਆਂ ਦਾ ਵੀ ਸਤਯੁਗੀ ਤਪਸਥਾਨ ਆ ਤੇ ਪਿਤਾ ਜੀਆਂ ਦਾ ਵੀ ਸਤਯੁਗੀ ਤਪਸਥਾਨ ਆ।
ਹਾਂ, ਸਹੀ ਗੱਲ ਹੈ।
ਇਸ ਧਰਤੀ ਤੇ ਹਰ ਕਿਸੇ ਨੂੰ ਆਉਣਾ ਹੀ ਪਵੇਗਾ। ਜਿੱਥੇ ਵੀ ਗੁਰੂ ਨਾਨਕ ਦੇਵ ਜੀ ਗਏ ਸੀਗੇ, ਉੱਥੇ ਸਿੱਖ ਸੰਗਤਾਂ ਗਈਆਂ। ਜਿੱਥੇ ਵੀ ਦੂਸਰੀ ਪਾਸੇ ਗਏ, ਉੱਥੇ ਸਿੱਖ ਸੰਗਤਾਂ ਗਈਆਂ।
ਨਹੀਂ, ਤੇ ਕਮਾਲ ਦੀ ਗੱਲ ਇਹ ਆ ਵੀ ਗੁਰੂ ਨਾਨਕ ਦੇਵ ਜੀ ਨੇ ਕਹਿੰਦੇ ਆਪਾਂ ਉਦਾਸੀਆਂ ਕੀਤੀਆਂ ਨੇ, ਉਹ ਜਿੱਥੇ ਜਿੱਥੇ ਵੀ ਗਏ ਨੇ ਇੱਕ ਦਿਨ ਉੱਥੇ ਸਿੱਖ ਹੋਣਗੇ ਹੀ ਹੋਣਗੇ। ਅੱਜ ਚਾਹੇ ਉੱਥੇ ਨਹੀਂ ਹੈਗੀ, ਪਰ ਸਾਨੂੰ ਇਹ ਪੂਰਾ ਯਕੀਨ ਆ ਵੀ ਇੱਕ ਨਾ ਇੱਕ ਦਿਨ ਜਿੱਥੇ ਵੀ ਗੁਰੂ ਸਾਹਿਬ ਗਏ ਨੇ, ਕਈ ਥਾਂ ਲਈ ਗੁਪਤ ਨੇ ਜਿਹਨਾਂ ਨਹੀਂ ਪ੍ਰਗਟ ਹੋਏ ਹੈਗੇ, ਉਹ ਗੁਰੂ ਸਾਹਿਬ ਨੇ ਆਪ ਹੀ ਪ੍ਰਗਟ ਕਰ ਦੇਣੇ ਨੇ ਸਮਾਂ ਆਉਣ ਦੇ ਨਾਲ।
ਹਾਂ, ਅੱਜ ਜਿਹੜੀ ਆਪ ਜੀ ਨੇ ਕਿਹਾ ਵੀ ਕਿ ਸਿੱਖ ਨੂੰ ਉੱਥੇ ਇੱਥੇ 10 ਪਾਤਸ਼ਾਹੀਆਂ ਤੋਂ ਬਾਅਦ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਪਹਿਲਾ ਬਾਣੀ ਇਕੱਤਰ ਇਕੱਠੀ ਕਰਕੇ ਪਹਿਲਾ ਪ੍ਰਕਾਸ਼ ਕੀਤਾ ਸੀਗਾ ਹਰਮੰਦਰ ਸਾਹਿਬ, ਦਰਬਾਰ ਸਾਹਿਬ, ਬਾਬਾ ਬੁੱਢਾ ਸਾਹਿਬ ਜੀ ਨੂੰ ਪਹਿਲੇ ਗ੍ਰੰਥੀ ਬਣਾਇਆ ਸੀਗਾ, ਪਰ ਗੁਰਾਈ ਗੱਦੀ ਨਹੀਂ ਦਿੱਤੀ ਸੀਗੀ।
ਹਾਂਜੀ ਹਾਂਜੀ ਹਾਂਜੀ। ਨਹੀਂ।
10 ਪਾਤਸ਼ਾਹੀਆਂ ਤੋਂ ਬਾਅਦ ਇਹ ਧਰਤੀ ਉਹ ਆ ਜਿਸ ਧਰਤੀ ਤੇ ਮਹਾਰਾਜ ਨੇ ਜੁਗੋ ਜੁਗ ਅਟਲ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਗੁਰਾਈ ਗੱਦੀ ਦਿੱਤੀ ਹੈ। 10 ਪਾਤਸ਼ਾਹੀਆਂ ਜਿੱਥੇ ਵੀ ਆਪਾਂ ਗਏ, ਉੱਥੇ ਆਪਾਂ ਗੁਰਾਂ ਦੇ ਦਰਸ਼ਨ ਕਰਨ ਵਾਸਤੇ ਗਏ।
ਹੂੰ
ਅੱਜ ਇਹ ਧਰਤੀ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਗੁਰਾਈ ਗੱਦੀ ਦਿੱਤੀ ਹੈ। ਫਿਰ ਆਓ ਗੁਰੂ ਗ੍ਰੰਥ ਸਾਹਿਬ, ਸੰਗਤਾਂ ਕਿਉਂ ਆਉਂਦੀਆਂ ਨੇ ਇੱਥੇ?
ਹੂੰ ਹੂੰ
ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਦਰਸ਼ਨ ਕਰਨ ਵਾਸਤੇ ਆਉਂਦੀਆਂ ਨੇ।
ਹਾਂ
ਹੂੰ ਹੂੰ।
ਇੰਨੀ ਤਾਂ ਖਿੱਚ ਪੈਂਦੀ ਹੈ।
ਹਾਂ
ਨਹੀਂ, ਹਾਂ, ਬਹੁਤ ਸੰਗਤ ਆਉਂਦੀ ਹੈ।
ਹਾਂਜੀ
ਹਾਂ।
ਤੇ ਫਿਰ ਇਸ ਲਈ ਗੁਰਦੁਆਰਾ ਸਾਹਿਬ ਦਾ ਨਾਮ ਵੀ ਗੁਰਦੁਆਰਾ ਸ਼ਿਕਾਰ ਘਾਟ ਸਾਹਿਬ ਰੱਖਿਆ ਗਿਆ ਵਾ। ਸੋ ਜਿੱਥੇ ਗੁਰੂ ਸਾਹਿਬ ਨੇ ਕੋਈ ਵੀ ਕੌਤਕ ਵਰਤਾਇਆ, ਉਹਦੇ ਨਾਮ ਤੇ ਹੀ ਸਿੱਖਾਂ ਨੇ ਉੱਥੇ ਗੁਰਦੁਆਰੇ ਸ਼ੋਭਿਤ ਕੀਤੇ। ਤੇ ਧੰਨ ਨੇ ਉਹ ਗੁਰਸਿੱਖ ਸੇਵਕ ਜਿਨ੍ਹਾਂ ਨੇ ਇੰਨੀਆਂ ਦੂਰ ਆ ਕੇ ਆਪਣਾ ਘਰ-ਬਾਰ ਛੱਡ ਕੇ ਸੇਵਾਵਾਂ ਕੀਤੀਆਂ ਤੇ ਇਹ ਸਥਾਨ ਬਣਵਾਏ, ਇਹਨਾਂ ਦੀ ਸੇਵਾ ਕੀਤੀ।
ਹਾਂਜੀ, ਚਲੋ ਹੁਣ ਮਹਾਰਾਜ ਸਾਡੀ ਵੀ ਮੁਕਤੀ ਕਰਨਗੇ, ਇੱਥੇ ਸਾਨੂੰ ਜਨਮ ਬਖਸ਼ਿਆ ਮਹਾਰਾਜ ਨੇ ਹੁਣ।
ਹਾਂ, ਕਿਰਪਾ ਕਰਿਓ ਸੱਚੇ ਪਾਤਸ਼ਾਹ।